ਵੀ ਸਰਕਾਰ ਨੂੰ CRD engine ਬਣਾਉਣ ਦੀ ਕਿਉਂ ਜ਼ਰੂਰਤ ਪਈ, ਇਹਦੇ ਵਿੱਚ CRD ਹੀ ਇੰਜਨ ਨੂੰ ਕਿਉਂ ਯੂਜ਼ ਕੀਤਾ ਗਿਆ। ਜੋ ਆਪਣੇ Swaraj ਦੀ ਜੋ ਆਪਣੀ ਸਾਰੀ ਸ਼ੋ ਵਗੈਰਾ ਫਿਟਿੰਗ ਕਰਤੀ। ਚਲੋ ਜੋ ਆਪਣਾ ਟਰੈਕਟਰ ਸਟਾਰਟ ਕਰ ਲਿਆ ਸੀ ਆਪਾਂ, ਵਾਇਰਿੰਗ ਕਰਨ ਤੋਂ ਬਾਅਦ ਆਪਾਂ ਫਿਰ ਇਸ ਟਰੈਕਟਰ ਨੂੰ ਲਿਜਾਵਾਂਗੇ। ਆਹ ਦੇਖੋ ਇਹਦੀ ਲੁੱਕ ਟਰੈਕਟਰ ਦੀ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ GNT BARGARI ਤੇ। ਆਓ ਸੱਜਣੋ, ਗੱਲਬਾਤ ਕਰਦੇ ਹਾਂ ਅੱਜ ਆਪਾਂ ਫਿਰ ਆਪਣੇ ਟੌਪਿਕ ਦੇ ਉੱਪਰ, ਜੋ ਆਪਾਂ ਮਕੈਨੀਕਲ ਰਿਲੇਟਡ ਵੀਡੀਓ ਬਣਾਉਂਦੇ ਆ। ਬਾਕੀ ਤੁਹਾਨੂੰ ਇਸ ਸਾਰੀਆਂ ਵੀਡੀਓ ਦੇ ਵਿੱਚ ਕੋਈ ਫਿਟਿੰਗ ਦੀ ਵੀਡੀਓ ਦਿਖਾਉਂਦੇ ਆ, ਜਿੱਦਾਂ ਆਪਾਂ ਕਿਤੇ ਜਾਂਦੇ ਆਉਂਦੇ ਆ, ਸਾਰਾ ਤੁਹਾਨੂੰ ਇਸ ਵਲੌਗਿੰਗ ਦੇ ਵਿੱਚ ਸਾਰਾ ਕੁਝ ਦਿਖਾਉਂਦੇ ਆ। ਚਲੋ ਬਾਕੀ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ। ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਦੱਸ ਦਈਏ, ਜਿਹੜੇ ਭਰਾ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਬਾਕੀ ਜਿਹੜੇ ਨਵੇਂ ਭਰਾ ਜੁੜੇ ਨੇ, ਉਹ ਜੋ ਵੀਡੀਓ ਨੂੰ ਆ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਦੇਖਿਆ ਕਰੋ, ਕਿਉਂਕਿ ਜਿਹੜੀ ਸਾਡੀ ਵੀਡੀਓ ਹੁੰਦੀ ਹੈ ਸਾਰੀ ਵੀਡੀਓ ਇਨਫੋਰਮੇਸ਼ਨ ਰਿਲੇਟਡ ਹੁੰਦੀ ਆ, ਕੋਈ ਇਹਦੇ ਵਿੱਚ ਫੇਕ ਨਹੀਂ ਹੁੰਦਾਗਾ। ਚਲੋ ਸੋ ਅੱਜ ਕਰਦੇ ਹਾਂ ਗੱਲਬਾਤ ਸ਼ੁਰੂ ਆਪਾਂ CRD ਉੱਪਰ, ਕਿਉਂਕਿ ਕਈ ਭਰਾਵਾਂ ਦਾ ਮੇਰੇ ਕੋਲ ਕਮੈਂਟ ਵੀ ਆਇਆ, ਫੋਨ ਵੀ ਆਇਆ, ਮੈਸੇਜ ਵੀ ਆਇਆ ਵੀ ਤੁਸੀਂ ਸਾਰੀਆਂ ਚੀਜ਼ਾਂ ਬਾਰੇ ਇਨਫੋਰਮੇਸ਼ਨ ਦਿੰਦੇ ਹੋ, ਪਰ ਇੱਕ ਵੀਡੀਓ CRD ਤੇ ਬਣਾਓ ਵੀ ਸਰਕਾਰ ਨੂੰ CRD engine ਬਣਾਉਣ ਦੀ ਕਿਉਂ ਜ਼ਰੂਰਤ ਪਈ। ਕਿਉਂਕਿ ਪਹਿਲਾਂ ਚੱਲੀ ਜਾਂਦੇ ਸੀ ਆਪਣੇ DI engine ਵੀ ਚੱਲਦੇ ਸੀ, ਪਹਿਲਾਂ ਵਾਲੇ ਓਲਡ ਇੰਜਨ ਵੀ ਚੱਲਦੇ ਸੀ, 01, Euro 2, Euro 3 ਸਾਰੇ ਇੰਜਨ ਚੱਲਦੇ ਸੀਗੇ। ਫਿਰ ਹੁਣ ਨਵੀਂ ਜਿਹੜੀ ਆਪਣੀ 2020 ਤੋਂ ਲਾਗੂ ਹੋਈ ਆ, ਇਹਦੇ ਵਿੱਚ CRD ਹੀ ਇੰਜਨ ਨੂੰ ਕਿਉਂ ਯੂਜ਼ ਕੀਤਾ ਗਿਆ। ਸੋ ਅੱਜ ਇਸ ਡਿਸਕਸ ਕਰਦੇ ਹਾਂ, ਕਿਉਂਕਿ CRD engine ਦਾ ਚਲੋ ਪਹਿਲਾਂ ਕਾਰ ਲਾਈਨ ਦੇ ਵਿੱਚ ਬਹੁਤ ਆ ਚੁੱਕਿਆ ਗਾ, ਐ ਨਹੀਂ ਆਂਦੇ ਵੀ CRD 2020 ਦੇ ਵਿੱਚ ਹੀ ਆਇਆਗਾ। CRD ਦੇ ਉੱਪਰ ਤਾਂ ਐਕਸਪੈਰੀਮੈਂਟ ਤਾਂ ਸ਼ੁਰੂ ਤੋਂ ਹੀ 2000 ਤੋਂ ਹੋ ਰਹੇ ਨੇ। ਬਾਕੀ ਜੋ BS6 ਦੀ ਗੱਲ ਕਰ ਰਹੇ ਹਾਂ, ਜੋ ਆਪਣਾ ਆਇਆ 2020 ਦੇ ਵਿੱਚ। ਸੋ ਆਪਾਂ ਗੱਲਬਾਤ ਕਰਦੇ ਹਾਂ ਵੀ CRD ਹੁੰਦਾ ਕੀ ਆ। ਸਭ ਤੋਂ ਪਹਿਲਾਂ CRD ਹੁੰਦਾ ਕਾਮਨ ਰੇਲ ਡਾਇਰੈਕਟ ਇੰਜੈਕਸ਼ਨ, ਕਿਉਂਕਿ ਇਹਦੇ ਵਿੱਚ ਇੱਕ ਹਾਈ ਪ੍ਰੈਸ਼ਰ ਪੰਪ ਲੱਗਿਆ ਹੁੰਦਾਗਾ, ਜਿੱਥੇ ਤੁਹਾਡਾ ਡੀਜ਼ਲ ਪੰਪ ਪਹਿਲਾਂ ਲੱਗਿਆ ਹੁੰਦਾ ਸੀ DI ਇੰਜਨਾਂ ਦੇ ਵਿੱਚ, ਉਸ ਜਗ੍ਹਾ ਦੇ ਉੱਪਰ ਕੰਪਨੀ ਨੇ ਇੱਕ ਹਾਈ ਪ੍ਰੈਸ਼ਰ ਪੰਪ ਲਾਤਾ, ਜੋ ਉਹਦੇ ਵਿੱਚ ਦੋ ਪਲੰਜਰ ਹੁੰਦੇ ਨੇ ਜੋ ਲਗਾਤਾਰ ਤੁਹਾਡਾ ਪ੍ਰੈਸ਼ਰ ਬਣਾਉਂਦੇ ਰਹਿੰਦੇ ਨੇ। ਤੇ ਇਹ ਪ੍ਰੈਸ਼ਰ ਤੁਹਾਡਾ ਜੋ ਹਾਈ ਮਟੀਰੀਅਲ ਦੀ ਇੱਕ ਟਿਊਬ ਬਣੀ ਹੁੰਦੀ ਆ, ਜਿਹਨੂੰ ਰੇਲ ਕਹਿ ਦਿੰਦੇ ਆਪਾਂ, ਉਹਦੇ ਵਿੱਚ ਕੰਪਰੈਸ ਹੁੰਦਾ ਰਹਿੰਦਾ ਗਾ।
ਸੋ ਆਪਾਂ ਗੱਲਬਾਤ ਕਰਦੇ ਹਾਂ ਵੀ ਇਹ ਕਿਉਂ ਜ਼ਰੂਰਤ ਪਈ ਲਾਉਣ ਦੀ। ਦੇਖੋ, ਇਹ ਜ਼ਰੂਰਤ ਪਈ ਤੁਹਾਡੇ ਐਨਵਾਇਰਮੈਂਟ ਹੁੰਦੀ ਹੈ ਜਿਹੜੀ ਵਾਤਾਵਰਨ ਹੁੰਦਾ, ਕਿਉਂਕਿ ਪਹਿਲਾਂ ਤੁਹਾਨੂੰ EGR ਤੇ ਵੀ ਤੁਹਾਡੇ ਨਾਲ ਡਿਸਕਸ ਕੀਤੀ, ਅੱਜ ਤੁਹਾਡਾ CRD ਉੱਪਰ ਵੀ ਇਹ ਡਿਸਕਸ ਕਰਦਾ। ਇਹ ਵੀ ਐਨਵਾਇਰਮੈਂਟ ਨੂੰ ਪ੍ਰਦੂਸ਼ਿਤ ਹੋਣ ਤੋਂ ਬਚਾਉਂਦੀ ਆ। ਕਿਵੇਂ ਬਚਾਉਂਦੀ ਆ? ਦੇਖੋ, ਜਿਹੜੇ DI engine ਹੁੰਦੇ ਨੇ ਉਹਨਾਂ ਦੇ ਵਿੱਚ ਆਪਾਂ ਨੋਜ਼ਲ ਦਾ ਪ੍ਰੈਸ਼ਰ ਵੱਧ ਤੋਂ ਵੱਧ 250 ਤੱਕ ਕਰ ਸਕਦੇ ਹਾਂ, ਇਸ ਤੋਂ ਜ਼ਿਆਦਾ ਪ੍ਰੈਸ਼ਰ ਆਪਾਂ ਨਹੀਂ ਕਰ ਸਕਦੇ। ਜੇ ਇਸ ਤੋਂ ਵੱਧ ਪ੍ਰੈਸ਼ਰ ਕਰਾਂਗੇ ਨਾ, ਜ਼ਿਆਦਾ ਨੋਜ਼ਲ ਪਾਈਪ ਪਾੜਦੀ ਹੈ ਜਾਂ ਨੋਜ਼ਲ ਪਾਟੂਗੀ ਜਾਂ ਪਲੰਜਰ ਪਾਟੂਗਾ ਜਾਂ ਕੁਝ ਨਾ ਕੁਝ ਤੁਹਾਡਾ ਹੋਊਗਾ। ਪਹਿਲੀ ਗੱਲ ਤਾਂ ਟਰੈਕਟਰ ਤੁਹਾਡਾ ਸੈਲਫ ਮਾਰੇ ਤੋਂ ਜਾਂ ਟਰੈਕਟਰ ਹੋਵੇ ਚਾਹੇ ਕਾਰ ਹੋਵੇ, ਜੋ ਵੀ ਹੋਇਆ, ਜੋ ਘੁੰਮਣਾ ਨਹੀਂਗਾ ਇੰਜਨ। ਸੋ ਇਹਦੇ ਹੱਲ ਕਰਨ ਦੇ ਲਈ ਤੁਹਾਡਾ CRD system ਲਾਗੂ ਕੀਤਾ, ਕਿਉਂਕਿ ਉਹਦੇ ਵਿੱਚ ਪਲੰਜਰ ਤਾਂ ਲਗਾਤਾਰ ਪਲੰਜਰ ਪ੍ਰੈਸ਼ਰ ਬਣਾਈ ਜਾਂਦੇ ਆ, ਪਰ ਜਿਹੜਾ ਪ੍ਰੈਸ਼ਰ ਉਹ ਰੇਲ ਦੇ ਵਿੱਚ ਇਕੱਠਾ ਹੋਈ ਜਾਂਦਾ, ਸਟੋਰ ਹੋਈ ਜਾਂਦਾ। CRD ਦੇ ਵਿੱਚ ਹੁੰਦਾ ਕੀ ਆ, ਤੁਹਾਡੇ ਅੱਡੋ ਅੱਡ ਸੈਂਸਰ ਲੱਗੇ ਹੁੰਦੇ ਨੇ, ਕੇਮ ਸ਼ਾਫਟ ਉੱਪਰ ਸੈਂਸਰ ਲੱਗਿਆ ਹੁੰਦਾ, ਫਲਾਈ ਵੀਲ ਉੱਪਰ ਸੈਂਸਰ ਲੱਗਿਆ ਹੁੰਦਾ। ਕਿਉਂਕਿ ਇਹਦੀ ਵਰਕਿੰਗ ਤੇ ਮੈਂ ਅਲੱਗ ਤੋਂ ਵੀਡੀਓ ਬਣਾਉਂਗਾ ਤੁਹਾਨੂੰ ਵੀ CRD ਕੰਮ ਕਿਵੇਂ ਕਰਦਾ, ECM ਲੱਗਿਆ ਹੁੰਦਾ ਇੱਕ, ਕਿਵੇਂ ਵਰਕ ਕਰਦਾ ਗਾ ਇਹ, ਇਹਦੀ ਵਰਕਿੰਗ ਕੀ ਹੁੰਦੀ ਉਹਤੇ ਮੈਂ ਅਲੱਗ ਵੀਡੀਓ ਬਣਾਉ। ਅੱਜ ਤੁਹਾਡੇ ਨਾਲ ਸਿਰਫ ਇਸ ਵੀਡੀਓ 'ਚ ਇਹ ਦੱਸਣਾ ਵੀ CRD ਸਰਕਾਰ ਨੂੰ ਲਾਉਣ ਦੀ ਕਿਉਂ ਜ਼ਰੂਰਤ ਪਈ ਤੇ ਇਹਦੇ ਨਾਲ ਪਾਵਰ ਵੱਧਦੀ ਹੈ ਜਾਂ ਘਟਦੀ ਹੈ, ਤੇ ਆਪਾਂ ਸਾਰੀ ਡਿਸਕਸ ਕਰਦੇ ਹਾਂ। ਸੈਂਸਰ ਲੱਗੇ ਹੁੰਦੇ ਫਲਾਈ ਵੀਲ ਉੱਪਰ, ਕੇਮ ਸ਼ਾਫਟ ਉੱਪਰ, ਜਦੋਂ ਜਦੋਂ ਅੱਡੋ ਟਾਈਮ ਦੇ ਉੱਪਰ, ਟਾਈਮ ਦੇ ਮੁਤਾਬਕ, ਹਰ ਟਾਈਮਿੰਗ ਦੇ ਮੁਤਾਬਕ ਡੀਜ਼ਲ ਦਾ ਸਪਰੇਅ ਹੋਣਾ, ਹਰ ਟਾਈਮ ਦੇ ਮੁਤਾਬਕ ਡੀਜ਼ਲ ਦਾ ਸਪਰੇਅ ਨਿਰਧਾਰਤ ਕੀਤਾ ਵਾ ਗਿਆ ਕੰਪਨੀ ਵੱਲੋਂ। ਤੇ ਚਲੋ ਗੱਲਬਾਤ ਕਰਦੇ ਹਾਂ ਆਪਾਂ ਵੀ CRD system ਦੇ ਵਿੱਚ DI ਦੇ ਵਿੱਚ ਡਿਫਰੈਂਸ ਕੀ ਹੁੰਦਾਗਾ। DI ਦੇ ਵਿੱਚ ਤੁਹਾਡਾ 250 ਤੋਂ ਵੱਧ ਪ੍ਰੈਸ਼ਰ ਨਹੀਂ ਰੱਖ ਸਕਦੇ ਨੋਜ਼ਲ ਦਾ, ਤਾਂ CRD ਦੇ ਵਿੱਚ ਇਹੀ ਪ੍ਰੈਸ਼ਰ ਵੱਧ ਕੇ ਤੁਹਾਡਾ 300 ਤੋਂ 350 ਬਾਰ ਹੋ ਸਕਦਾਗਾ, ਜਿਹਦੇ ਕਾਰਨ ਕਰਕੇ ਜਦੋਂ ਸਪਰੇਅ ਹੁੰਦਾ ਪਿਸਟਨ ਦੇ ਉੱਪਰ ਤਾਂ ਤੁਹਾਡਾ ਜਿਹੜਾ ਸਪਰੇਅ ਹੁੰਦਾ ਇੰਨਾ ਖਿੱਲਰ ਜਾਂਦਾ ਡੀਜ਼ਲ ਵੀ ਉਹ ਧੂਏ ਦੇ ਰੂਪ 'ਚ ਬਣ ਜਾਂਦਾ ਤੇ ਹਵਾ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਂਦਾ, ਜਿਹਦੇ ਕਾਰਨ ਕਰਕੇ ਬਰਨ ਚੰਗਾ ਹੁੰਦਾ ਤੇ ਜਿਹਦੇ ਕਾਰਨ ਕਰਕੇ ਗੈਸਾਂ ਪ੍ਰਦੂਸ਼ਿਤ ਬਾਹਰ ਘੱਟ ਨਿਕਲਦੀਆਂ। ਕਿਉਂਕਿ ਇਹ ਵੀ EGR ਤਰ੍ਹਾਂ ਹੀ ਕੰਮ ਕਰਦਾ, ਕਿਉਂਕਿ ਜਿਹੜਾ CRD system ਨਾਲ ਦੂਸ਼ਿਤ ਗੈਸਾਂ ਜਿਹੜੀਆਂ ਨਿਕਲਦੀਆਂ ਬਾਹਰ, ਉਹਨਾਂ ਨੂੰ ਜਮ੍ਹਾਂ ਤਾਂ ਨਹੀਂ ਬੰਦ ਕੀਤਾ ਜਾਂਦਾ, ਪਰ ਲੇਕਿਨ ਉਹਨੂੰ ਕੁਝ ਹੱਦ ਤੱਕ ਘਟਾ ਦਿੱਤਾ ਜਾਂਦਾ, ਜਿਹਦੇ ਕਾਰਨ ਕਰਕੇ ਇਹਨੂੰ ਸਰਕਾਰ ਨੇ ਪਾਸ ਕੀਤਾ ਵੀ ਹਰ ਟਰੈਕਟਰ 50 HP ਤੋਂ ਬਾਅਦ ਜੋ ਆਪਣਾ CRD ਲਾਜ਼ਮੀ ਕੀਤਾ ਗਿਆ ਹੈਗਾ, ਕਿਉਂਕਿ 50 HP ਤੋਂ ਬਾਅਦ ਹੀ ਟਰੈਕਟਰ ਜ਼ਿਆਦਾ ਪ੍ਰਦੂਸ਼ਿਤ ਹਵਾ ਕੱਢਦਾ ਬਾਹਰ, ਕਿਉਂਕਿ ਜਦੋਂ ਪਿਸਟਨ ਵੱਡਾ ਕਰ ਦਿੰਦੇ ਆ, ਪਾਵਰ ਵਧਾਈ ਜਾਂਦੇ ਆ, ਤਾਂ ਜਿਹੜੀ ਹਵਾ ਵੀ ਜ਼ਿਆਦਾ ਦੂਸ਼ਿਤ ਹੋ ਜਾਂਦੀ ਹੈ, ਕਿਉਂਕਿ ਕਦੇ ਵੀ ਜਿਹੜਾ ਡੀਜ਼ਲ ਆ ਪ੍ਰੋਪਰ ਤਰੀਕੇ ਦੇ ਨਾਲ ਪਿਸਟਨ ਦੇ ਵਿੱਚ ਨਹੀਂ ਸੜਦਾ DI engine ਦੇ ਵਿੱਚ, ਉਹ ਅੱਧਾ ਜ਼ਹਿਰੀਲਾ ਹੋ ਕੇ ਬਾਹਰ ਸਾਇਲੈਂਸਰ ਰਾਹੀਂ ਬਾਹਰ ਨਿਕਲਦਾ। ਸੋ ਇਹਨੂੰ CRD ਨਾਲ ਹੀ ਇਹਨੂੰ ਘਟਾਇਆ ਜਾਂਦਾ ਗਾ, ਕਿਉਂਕਿ ਦੇਖੋ ਹੁਣ ਸਪੋਜ਼ ਕਰੋ ਮੱਚਦੀ ਅੱਗ ਦੇ ਵਿੱਚ ਆਪਾਂ ਤੁਸੀਂ ਸਪਰੇਅ ਕਰੋਗੇ, ਜਦ ਇੱਕਦਮ ਡੀਜ਼ਲ ਪਾ ਦੋਗੇ ਤਾਂ ਤੁਹਾਡਾ ਵੇਖ ਲਓ ਕਿੰਨੀ ਧੂੰਆਂ ਵਿਖਾਉਂਦਾ। ਜੇ ਉਸੇ ਜਗ੍ਹਾ ਤੇ ਤੁਸੀਂ ਸਪਰੇਅ ਨਾਲ ਡੀਜ਼ਲ ਪਾਓਗੇ ਤਾਂ ਤੁਹਾਨੂੰ ਧੂੰਆਂ ਨਿਕਲਦੇ ਦਾ ਪਤਾ ਨਹੀਂ ਲੱਗਣਾਗਾ। ਇਸੇ ਤਰ੍ਹਾਂ ਹੀ ਇਹ ਹੁੰਦਾ ਗਾ ਵੀ ਜਦੋਂ DI engine ਦੇ ਵਿੱਚ ਪ੍ਰੈਸ਼ਰ 250 ਹੋਣ ਤੱਕ ਪ੍ਰੋਪਰ ਤਰੀਕੇ ਨਾਲ ਜਿਹੜਾ ਸਪਰੇਅ ਹੁੰਦਾ ਗਾ ਉਹ ਤੁਹਾਡਾ ਹਵਾ ਦੇ ਨਾਲ ਮਿਕਸ ਨਹੀਂ ਹੁੰਦਾ, ਜਿਹਦੇ ਕਾਰਨ ਕਰਕੇ ਹਲਕਾ ਮੋਟਾ ਧੂੰਆਂ ਤਾਂ ਨਹੀਂ ਆਉਂਦਾ ਗਾ, ਪਰ ਪ੍ਰਦੂਸ਼ਣ ਦੇ ਗੈਸਾਂ ਜਿਹੜੀਆਂ ਕਾਰਬਨ, ਕਾਰਬਨ ਡਾਈਆਕਸਾਈਡ, ਹੋਰ ਮੋਨੋ ਗੈਸਾਂ ਬਹੁਤ ਤਰ੍ਹਾਂ ਦੀਆਂ ਨਿਕਲਦੀਆਂ ਜਿਹੜੀਆਂ ਆਪਾਂ ਨੂੰ ਹਵਾ ਨੂੰ ਦੂਸ਼ਿਤ ਕਰਦੀਆਂ। ਇਸੇ ਤਰ੍ਹਾਂ CRD ਦਾ ਪ੍ਰੈਸ਼ਰ 300 ਤੋਂ 350 ਬਾਰ ਹੋਣ ਦੇ ਬਾਵਜੂਦ ਜਿਹੜੇ ਉਹ ਪ੍ਰੈਸ਼ਰ ਆ ਉਹਦਾ ਨੋਜ਼ਲ ਦਾ ਸਪਰੇਅ ਹੁੰਦਾ ਉਹ ਹਵਾ ਦੇ ਨਾਲ ਬਿਲਕੁਲ ਘੁਲ ਮਿਲ ਜਾਂਦਾ, ਜਿਹਦੇ ਕਾਰਨ ਕਰਕੇ ਪ੍ਰਦੂਸ਼ਿਤ ਹਵਾ ਬਾਹਰ ਘੱਟ ਨਿਕਲਦੀ ਆ। ਇਹ ਸੀਗਾ ਸਿਸਟਮ CRD ਲਾਉਣ ਦਾ ਵੀ ਸਰਕਾਰ ਨੂੰ ਕਿਉਂ ਜ਼ਰੂਰਤ ਪੈਂਦੀ ਹੈ CRD ਲਾਉਣ ਦੀ। ਹਾਂ, CRD ਦੇ ਨਾਲ ਦੇਖੋ ਕਿਸਾਨ ਨੂੰ ਹੈ ਤਾਂ ਨੁਕਸਾਨ, ਪਰ ਲੇਕਿਨ ਜਿੱਥੇ ਆਪਾਂ ਪ੍ਰਦੂਸ਼ਿਤ ਹਵਾ ਨੂੰ ਐਨਵਾਇਰਮੈਂਟ ਨੂੰ ਦੇਖੀਏ ਤਾਂ ਉਹਦੇ ਲਈ ਲਾਹੇਵੰਦ ਹੈ ਵੀ ਤੇ, ਪਰ ਲੇਕਿਨ ਕਿਉਂਕਿ ਮੈਂ ਪਹਿਲਾਂ EGR ਤੇ ਵੀ ਗੱਲ ਕੀਤੀ ਸੀ, ਇਹੀ CRD ਦਾ ਸਿਸਟਮ ਦਾ ਵੀ ਐਨਵਾਇਰਮੈਂਟ ਲਈ ਤਾਂ ਲਾਹੇਵੰਦ ਆ, ਪਰ ਲੇਕਿਨ ਕਿਸਾਨ ਵੀਰ ਲਈ ਇਹ ਲਾਹੇਵੰਦ ਨਹੀਂ, ਕਿਉਂਕਿ ਇਹਦੇ ਹੁਣ ਨੁਕਸਾਨਾਂ ਦੀ ਗੱਲ ਕਰਦਾ। ਨੁਕਸਾਨ ਕੀ ਹੁੰਦੇ ਨੇ? ਦੇਖੋ, ਜਦੋਂ ਤੁਸੀਂ ਟਰੈਕਟਰ ਕੰਪਨੀ ਦੇ ਵਿੱਚ ਲੈਣ ਜਾਂਦੇ ਹੋ ਤਾਂ ਤੁਹਾਨੂੰ ਕਹਿ ਦਿੰਦੇ ਵੀ ਇਹ CRD ਵਾਲਾ ਟਰੈਕਟਰ ਸਾਡੀ ਪਾਵਰ ਜ਼ਿਆਦਾ ਲਾਊਗਾ, ਡੀਜ਼ਲ ਘੱਟ ਖਾਊਗਾ। ਇਹਦੇ ਨਾਲ ਨਾ ਤਾਂ ਕੋਈ ਤੁਹਾਡੇ ਟਰੈਕਟਰ ਦੀ ਪਾਵਰ ਵੱਧਦੀ ਆ, ਨਾ ਡੀਜ਼ਲ ਘੱਟ ਖਾਂਦਾ, ਪਰਫਾਰਮੈਂਸ ਤੁਹਾਡੀ ਉਨੀ ਹੀ ਰਹਿੰਦੀ ਜੇ ਲੋੜ ਮੁਤਾਬਕ ਡੀਜ਼ਲ ਖਾਣ ਦੀ, ਕੋਈ ਪਾਵਰ ਨਹੀਂ ਵੱਧਦੀ, ਕੁਛ ਨਹੀਂ। ਹਾਂ, CRD ਆ ਗਏ ਟਰੈਕਟਰ ਲਓ, ਐ ਨਹੀਂ ਆਂਦੇ ਵੀ ਚੱਲਣੇ ਨਹੀਂਗੇ, ਟਰੈਕਟਰ ਬਿਲਕੁਲ ਚੱਲਣਗੇ, ਸਹੀ ਚੱਲਣਗੇ, ਪਰ ਕੋਈ ਇਹ ਸਾਰੀਆਂ ਫੇਕ ਗੱਲਾਂ ਹੁੰਦੀਆਂ ਨੇ, ਕੋਈ ਇਹਦੇ ਨਾਲ ਪਾਵਰ ਨਹੀਂ ਵੱਧ। ਜਿਹੜੇ ਕਿਸਾਨ ਵੀਰਾਂ ਕੋਲੇ CRD tractor ਹੈ ਉਹਨਾਂ ਨੂੰ ਪਤਾ ਹੀ ਆ, ਉਹਨਾਂ ਨੇ ਚਲਾ ਕੇ ਦੇਖਿਆ ਵੀ ਕਿੰਨੀ ਕੁ ਪਰਫਾਰਮੈਂਸ ਦਿੰਦਾ ਜਾਂ ਕਿੰਨਾ ਕੁ ਲਾਹੇਵੰਦ ਆ ਟਰੈਕਟਰ। ਸੋ ਆਈ ਹੁਣ ਗੱਲਬਾਤ ਆਪਣੀ ਟਰੈਕਟਰ ਦੇ ਪ੍ਰਾਈਸ ਤੇ, ਕਿਉਂਕਿ ਜਿਵੇਂ ਜਿਵੇਂ ਤੁਹਾਡਾ CRD ਹੋਈ ਜਾਊਗਾ ਟਰੈਕਟਰ, ਤੁਹਾਨੂੰ ਪਤਾ ਕੰਪਨੀ ਨੂੰ ਮਹਿੰਗਾ ਦੇਣਾ ਪਊਗਾ, ਕਿਉਂਕਿ ਇਹਦੇ ਜਿਹੜੇ ਪਾਰਟਸ ਲੱਗੇ ਹੁੰਦੇ ਨੇ ਬਹੁਤ ਬਹੁਤ ਮਹਿੰਗੇ ਨੇ। ਇੰਜੈਕਟਰ ਆ ਦੇਖੋ 25 25 26 26 ਹਜ਼ਾਰ ਰੁਪਏ ਦਾ ਇੱਕ ਇੰਜੈਕਟਰ ਆ। ਜੇ ਪਾਣੀ ਪੈ ਗਿਆ ਤੁਹਾਡਾ ECM ਦੇ ਵਿੱਚ, ECM ਸੜ ਜਾਂਦਾ ਗਾ, ਕਿਉਂਕਿ ਇਹਦਾ ਫਿਊਜ਼ ਸਿਸਟਮ ਬਹੁਤ ਆ। ਪਰ ਲੇਕਿਨ ਚੱਲੂਗਾ ਬਹੁਤ ਵਧੀਆ, ਐ ਨਹੀਂ ਆਂਦੇ ਵੀ ਚੱਲੂਗਾ ਨਾ ਸਹੀ ਨਹੀਂ, ਜੇ ਟਿਕਿਆ ਰਿਹਾ ਤਾਂ ਚੱਲੂਗਾ ਲੰਮਾ ਟਾਈਮ। ਜੇ ਤੁਹਾਡਾ ਖਰਾਬੀ ਕਰਨ ਲੱਗ ਗਿਆ CRD, ਫਿਰ ਤੁਹਾਡਾ ਉਹਦੇ ਨਾਲ ਦਾ ਦੁੱਖ ਕੋਈ ਨਹੀਂਗਾ, ਫਿਰ ਤੁਸੀਂ ਅੱਕ ਕੇ ਵੇਚ ਹੀ ਦੇਣਾ, ਇੰਜਨ ਹੀ ਹੋਰ ਲਿਆ ਕੇ ਲਾ ਲਓਗੇ DI।
ਬਾਕੀ ਹੋਰ ਇਹਦੇ 'ਚ ਗੱਲਬਾਤ ਹੋਰ ਤਾਂ ਕੋਈ ਹੈ ਨਹੀਂਗੀ, ਕਿਉਂਕਿ ਬਾਕੀ ਤਾਂ ਇਹ ਸਾਰਾ ਸਿਸਟਮ ਤੁਹਾਨੂੰ ਸਮਝ ਆ ਹੀ ਗਿਆ ਹੋਣਾ ਵੀ CRD ਲਾਉਣ ਦੀ ਕਿਉਂ ਜ਼ਰੂਰਤ ਪਈ, ਕਿਉਂ ਕੀ ਕਾਰਨ ਪਏ ਸਰਕਾਰ ਨੂੰ ਲਾਉਣ ਦੇ ਤੇ ਕਿਹੜੇ ਕਾਰਨਾਂ ਕਰਕੇ ਆਪਾਂ ਨੂੰ ਲਾਉਣੀ ਪੈਂਦੀ ਆ। ਚਲੋ ਸੱਜਣੋ, ਬਾਕੀ ਤੁਹਾਨੂੰ CRD ਬਾਰੇ ਸਾਰਾ ਸਿਸਟਮ ਪਤਾ ਚੱਲ ਹੀ ਗਿਆ ਹੋਣਾ। ਤੇ ਹੁਣ ਇਸ ਤੋਂ ਬਾਅਦ ਕਰਦੇ ਆਪਾਂ ਵਰਕ ਸ਼ੁਰੂ। ਵਰਕ ਦੇ ਵਿੱਚ ਅੱਜ ਜੋ Swaraj ਟਰੈਕਟਰ ਆਪਾਂ ਵਿੱਕੀ ਬਾਈ ਜੀ ਦਾ ਤਿਆਰ ਕਰ ਰਹੇ ਹਾਂ, ਸੋ ਉਸ ਟਰੈਕਟਰ ਦਾ ਅੱਜ ਫਾਈਨਲ ਹੋ ਜਾਊਗਾ ਕੰਮ ਤੇ ਅੱਜ ਉਸ ਟਰੈਕਟਰ ਨੂੰ ਆਪਾਂ ਵਾਇਰਿੰਗ ਤੇ ਛੱਡਿਆਵਾਂਗੇ। ਸੋ ਇਸ ਵਲੌਗ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਆਪਾਂ ਕਿੱਥੋਂ ਕਿੱਥੋਂ ਵਾਇਰਿੰਗ ਕਰਾਉਂਦੇ ਆ, ਕਿਹੜੀ ਜਗ੍ਹਾ ਤੋਂ ਵਾਇਰ ਕਰਵਾ ਕੇ ਲਿਆਉਂਦੇ ਆ, ਆਪਾਂ ਸਾਰਾ ਤੁਹਾਨੂੰ ਇਸ ਵਲੌਗ ਦੇ ਵਿੱਚ ਹੀ ਦਿਖਾਵਾਂਗੇ ਸਾਰਾ। ਤੇ ਸੋ ਜੁੜੇ ਰਹੋ ਵੀਡੀਓ ਦੇ ਨਾਲ ਤੇ ਬਾਕੀ ਕਰਦੇ ਆ ਵੀਡੀਓ ਦੀ ਸ਼ੁਰੂਆਤ ਅੱਗੇ ਫੇਰ। ਤੇ ਇਸੇ ਤਰ੍ਹਾਂ ਤੁਹਾਨੂੰ CRD working ਤੇ ਅੱਡੋ ਅੱਡ ਪਾਰਟ ਇੰਟਰਨਲ ਈਜੀਆਰ ਬਾਰੇ ਸਾਰਾ ਕੁਝ ਤੁਹਾਨੂੰ ਇਸੇ ਤਰ੍ਹਾਂ ਵਲੌਗਾਂ ਦੇ ਵਿੱਚ ਦੱਸਦੇ ਰਿਹਾ ਕਰਾਂਗੇ ਨਾਲ ਨਾਲ। ਤੇ ਸੋ ਜੁੜੇ ਰਹੋ ਵੀਡੀਓ ਦੇ ਨਾਲ। ਬਾਕੀ ਜਿਹੜੇ ਭਰਾ ਸਟੂਡੈਂਟ ਵੀਰ ਆ, ਉਹਨਾਂ ਨੂੰ ਤਾਂ ਸਾਡੀ ਵੀਡੀਓ ਦੇਖਣੀ ਦੇਖਣੀ ਹੈ, ਕਿਉਂਕਿ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਜਿਹੜੀ ਸਾਡੀ ਵੀਡੀਓ ਜ਼ਿਆਦਾਤਰ ਅੰਮ੍ਰਿਤਸਰ ਏਰੀਆ ਇੱਧਰ ਜੋ ITI ਦੇ ਵਿੱਚ ਦਿਖਾਈਆਂ ਜਾਂਦੀਆਂ ਵੱਡੀ ਸਕਰੀਨ ਦੇ ਉੱਪਰ। ਸੋ ਇਸੇ ਕਾਰਨ ਕਰਕੇ ਆਪਾਂ ਨੌਲੇਜ ਵਾਲੀਆਂ ਵੀਡੀਓ ਨਾਲ ਨਾਲ ਬਣਾਉਂਦੇ, ਨਾਲ ਨਾਲ ਤੁਹਾਨੂੰ ਵਰਕਿੰਗ ਦਿਖਾਉਂਦੇ ਆ। ਤੇ ਚਲੋ ਬਾਕੀ ਆਪਣਾ ਸਿਖਾਉਣ ਦਾ ਕਿਸੇ ਨੂੰ ਮਤਲਬ ਨਹੀਂਗਾ, ਬਾਕੀ ਜੋ ਅਸੀਂ ਚੀਜ਼ਾਂ ਪੜ੍ਹਦੇ ਲਿਖਦੇ ਆ ਉਹੀ ਤੁਹਾਡੇ ਨਾਲ ਅਸੀਂ ਬੋਲਦੇ ਰਹਿੰਦੇ ਆਂਗੇ। ਤੇ ਚਲੋ ਅੱਗੋਂ ਕਰਦੇ ਆ ਵੀਡੀਓ ਦੀ ਸ਼ੁਰੂਆਤ, ਤੇ ਸੋ ਜੁੜੇ ਰਹੋ ਵੀਡੀਓ ਦੇ ਨਾਲ। ਜੋ ਆਪਣੇ Swaraj ਦੀ ਜੋ ਆਪਣੀ ਸਾਰੀ ਸ਼ੋ ਵਗੈਰਾ ਫਿਟਿੰਗ ਕਰਤੀ ਆ, ਸਾਰੀ ਆ ਲੁੱਕ ਵਗੈਰਾ ਆਈ ਹੈ ਟਰੈਕਟਰ ਦੀ, ਆ ਦੇਖੋ ਜੋ ਨਮਦੇ ਵਗੈਰਾ ਪਾ ਕੇ ਆਪਾਂ ਸਾਰੀ ਸ਼ੋ ਦੀ ਫਿਟਿੰਗ ਕਰੀ ਜੰਨੇ ਆ। ਬਾਕੀ ਆ ਸ਼ੋ ਤੇ ਚੱਕਣ ਲੱਗਿਆ ਸਾਡੇ ਤੋਂ ਟੱਕ ਲੱਗ ਗਿਆ ਸੀਗਾ, ਸੋ ਇਹਦੀ ਸੈਟਿੰਗ ਕਰਨੀ ਪਊਗੀ ਦੁਬਾਰਾ, ਕਿਉਂਕਿ ਜਦੋਂ ਅਸੀਂ ਸ਼ੋ ਚੱਕੀ ਨਾ ਸਾਡੇ ਤੋਂ ਇਹ ਸ਼ੋ ਡਿੱਗ ਪਈ ਸੀਗੀ, ਜਿਹਦੇ ਕਾਰਨ ਕਰਕੇ ਇੱਥੇ ਸਕ੍ਰੈਚ ਲੱਗ ਗਿਆ ਸੀ। ਸੋ ਇਹਨੂੰ ਜ਼ਿਆਦਾ ਦੁਬਾਰਾ ਰਿਪੇਅਰ ਕਰ ਰਹੇ ਨੇ ਪੀਸ ਨੂੰ। ਤੇ ਬਾਕੀ ਤਾਂ ਚਲੋ ਸਾਰੀ ਫਿਟਿੰਗ ਹੋਈ ਜਾਂਦੀ ਹੈ। ਬਾਕੀ ਇੱਕ ਆਪਣੀ ਪਲੇਟ ਰਹਿ ਗਈ ਹੈ, ਕੇਰਾ ਦੇਸੀ ਲਾਈ ਹੈ ਬਣਾ ਕੇ। ਸੋ ਅੱਜ ਆਪਾਂ ਇਸ ਟਰੈਕਟਰ ਨੂੰ ਵਾਇਰਿੰਗ ਤੇ ਛੱਡਿਆਵਾਂਗੇ। ਬਾਕੀ ਟਾਇਰਾਂ ਟੂਰਾਂ ਦੀ ਲੁੱਕ ਦੱਸੋ ਕਿੱਦਾਂ ਲੱਗ ਰਹੀ ਹੈ ਤੁਹਾਨੂੰ, ਲੱਗ ਰਹੀ ਹੈ ਬੰਬ ਲੁੱਕ? ਤੇ ਕੀ ਗੱਲਬਾਤ ਆ ਟਰੈਕਟਰ ਦੇ ਵਿੱਚ ਤੁਸੀਂ ਸਾਰੀ ਕਮੈਂਟਾਂ ਦੇ ਵਿੱਚ ਦੱਸਣੀ ਆ ਵੀ ਸਿਰਾ ਲੱਗ ਰਿਹਾ ਜਾਂ ਨਹੀਂ ਲੱਗ ਰਿਹਾ। ਬਾਕੀ ਇਹ ਸਟਿੱਕਰਾਂ ਸਟੁੱਕਰਾਂ, ਕਿਉਂਕਿ ਕੋਈ ਵੀ ਟਰੈਕਟਰ ਹੁੰਦਾ ਜਦੋਂ ਤਿਆਰ ਕਰਦੇ ਆਪਾਂ, ਉਹਦੇ ਵਿੱਚ 50% ਟਰੈਕਟਰ ਦੀ ਪੇਂਟ ਦੀ ਲੁੱਕ ਹੁੰਦੀ ਹੈ ਤੇ 50% ਦੀ ਸਟਿੱਕਰਾਂ ਦੀ ਲੁੱਕ ਹੁੰਦੀ ਆ। ਜਦੋਂ ਤੇ ਤੁਹਾਡੇ ਟਰੈਕਟਰ ਦੇ ਸਟਿੱਕਰ ਲੱਗ ਜਾਣ ਤਾਂ ਤੁਹਾਡੀ ਦੁੱਗਣਾ ਰੋਹ ਬਣ ਜਾਂਦਾ ਟਰੈਕਟਰ ਦਾ। ਤੇ ਸੋ ਅੱਜ ਆਪਾਂ ਸਟਿੱਕਰ ਵਗੈਰਾ ਵੀ ਲਵਾਵਾਂਗੇ ਇਹਦੇ। ਤੇ ਆਓ ਕਰਦੇ ਆਪਾਂ ਇਹਨਾਂ ਪਰਲੇ ਪੱਲੇ ਦੀ ਸੈਟਿੰਗ ਤੇ ਰੇਸ ਕਰਕੇ ਸੈੱਟ, ਤੇ ਇਸ ਤੋਂ ਬਾਅਦ ਟਰੈਕਟਰ ਨੂੰ ਸਟਾਰਟ ਕਰਦੇ ਆ, ਸਟਾਰਟ ਕਰਕੇ ਇਹਦਾ ਟੈਸਟ ਡਰਾਈਵ ਲੈਂਦੇ। ਚਲੋ ਜੋ ਆਪਣਾ ਟਰੈਕਟਰ ਸਟਾਰਟ ਕਰ ਲਿਆ ਸੀ ਆਪਾਂ, ਤੇ ਸੋ ਇਸ ਤੋਂ ਬਾਅਦ ਆਪਾਂ ਨੂੰ ਵਾਇਰਿੰਗ ਤੇ ਛੱਡ ਕੇ ਆਉਨੇ ਆ। ਤੇ ਚਲੋ ਚੱਲਦੇ ਆ ਆਪਾਂ ਵਾਇਰਿੰਗ ਤੇ ਛੱਡਣ ਲਈ ਇਹਨੂੰ। ਬਾਕੀ ਆ ਸਾਊਂਡ ਮਾਰ ਹਾਂਜੀ ਮਿੱਤਰੋ, ਜੋ ਆਪਣਾ ਟਰੈਕਟਰ ਵਿੱਕੀ ਬਾਈ ਜੀ ਦਾ ਆਪਾਂ ਵਾਇਰਿੰਗ ਲਈ ਲਾਤਾ, ਜੋ ਵਾਇਰਿੰਗ ਤੇ ਛੱਡਤਾ ਆਪਾਂ। ਸੋ ਟਰੈਕਟਰ ਆਪਾਂ ਇੱਥੇ ਲਾਤਾ, ਜੋ ਆਪਾਂ ਵਾਇਰਿੰਗ ਕਰਵਾਉਣੀ ਇਹਦੀ। ਵਾਇਰਿੰਗ ਕਰਨ ਤੋਂ ਬਾਅਦ ਆਪਾਂ ਫਿਰ ਇਸ ਟਰੈਕਟਰ ਨੂੰ ਲਿਜਾਵਾਂਗੇ। ਆਹ ਦੇਖੋ ਇਹਦੀ ਲੁੱਕ ਟਰੈਕਟਰ ਦੀ। ਬਾਕੀ ਜੋ ਵਾਇਰਿੰਗ ਕਰਨ ਤੋਂ ਬਾਅਦ ਆਪਾਂ ਇਹਦੇ ਸਟਿੱਕਰ ਵਗੈਰਾ ਸਾਰੇ ਲਾਵਾਂਗੇ। ਬਾਕੀ ਭਰਾ ਕੋਲੇ ਬਾਕੀ ਕੰਮ ਆ, ਦੇਖ ਸਕਦੇ ਹੋ ਤੁਸੀਂ ਸਾਰਾ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਉਂਕਿ ਜੋ ਇਹ ਭਰਾ ਨੇ, ਜੋ ਇੱਥੇ ਵਰਕਰ ਨੇ, ਬਾਕੀ ਬਾਈ ਜੀ ਨਾਲ ਵੀ ਤੁਹਾਨੂੰ ਮਿਲਾਉਣਾ ਗਾ। ਤੇ ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ, ਕੀ ਨਾਮ ਆ ਤੁਹਾਡਾ ਜੀ?
ਬਾਜਾ ਜੀ।
ਅੱਛਾ ਅੱਛਾ, ਤੇ ਤੁਹਾਡਾ ਬਾਈ ਜੀ?
ਵਧੀਆ ਜੀ, ਠੀਕ ਠਾਕ। ਸ਼ਰਮਾ ਜੀ।
ਠੀਕ ਹੈ ਜੀ। ਆਪਣਾ ਜੀ?
ਹੈਪੀ ਜੀ।
ਆਪਣਾ ਬਾਈ ਜੀ?
ਨਿੱਕੂ ਜੀ।
ਠੀਕ ਹੈ ਜੀ। ਇਹ ਸਾਰੇ ਆਪਣੇ ਭਰਾ ਨੇ ਜੋ ਆਪਣੇ ਵਰਕ ਕਰਦੇ ਨੇ ਇੱਥੇ। ਤੇ ਸੋ ਇਹਨਾਂ ਦਾ ਤੁਹਾਨੂੰ ਨੰਬਰ ਮੈਂ ਵੀਡੀਓ 'ਚ ਦੇਊਂਗਾ ਜ਼ਰੂਰ। ਬਾਕੀ ਇਹ ਸੈਲਫ ਵਗੈਰਾ ਜੋ ਟਰੈਕਟਰ ਸੁਬਾਹ ਸਟਾਰਟ ਨਹੀਂ ਹੁੰਦਾਗਾ ਸਾਰਾ, ਉਹਦਾ ਵੀ ਸਿਸਟਮ ਕਰਦੇ ਨੇ ਸੈਲਫ ਦੇ ਵਿੱਚ। ਸਾਰਾ ਸੈਲਫ ਵਗੈਰਾ ਦੀ ਰਿਪੇਅਰ ਇੱਥੇ ਕਰਦੇ ਨੇ। ਬਾਈ ਸਤਿ ਸ਼੍ਰੀ ਅਕਾਲ।
ਹੋਰ ਠੀਕ ਹੈ ਜੀ?
ਹਾਂਜੀ ਹਾਂਜੀ, ਕੀ ਕਰ ਰਹੇ ਹੋ ਅੱਜ ਫਿਰ?
ਠੀਕ ਹੈ, ਠੀਕ ਹੈ। ਸੈਲਫਾਂ ਹੀ ਕਰੀ ਜਾਂਦੇ ਜੀ ਬਸ।
ਅੱਛਾ ਅੱਛਾ, ਠੀਕ ਹੈ ਠੀਕ ਹੈ। DI ਕਰ ਰਹੇ ਆ ਸੈਲਫ ਨੂੰ ਹੈ ਫਿਰ?
ਹਾਂਜੀ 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 ਹਾਂਜੀ।
ਠੀਕ ਆ। ਕੀ ਮੇਨ ਪ੍ਰੋਬਲਮ ਪੈਂਦੀ ਜਦੋਂ ਤੁਸੀਂ DI ਕਹਿੰਦੇ ਹੋ ਤੁਸੀਂ? ਅਕਸਰ ਮੈਂ ਤੁਹਾਡੇ ਕੋਲ ਸੈਲਫਾਂ ਕਈ ਕਰਾਈਆਂ ਗਾ।
ਇਹ ਫੀਲਡਾਂ ਨੂੰ ਹਾਈ ਸਪੀਡ ਕਰ ਦਈਦਾ, ਆਰਮੇਚਰ ਵੱਡਾ ਪਾ ਦਈਦਾ ਵਿੱਚ ਉਹਦੇ।
ਅੱਛਾ ਅੱਛਾ, ਜਿਵੇਂ ਅੱਜ ਕੱਲ੍ਹ ਪ੍ਰੋਬਲਮ ਚੱਲ ਰਹੀ ਹੈ ਨਵੇਂ ਟਰੈਕਟਰ ਨੂੰ ਸਵੇਰ ਸਵੇਰ ਸਟਾਰਟਿੰਗ ਦੀ।
ਹਾਂਜੀ ਹਾਂਜੀ, ਉਹਨੂੰ DI ਕਰਨਾ ਪੈਂਦਾ।
ਅੱਛਾ ਅੱਛਾ, ਫੁੱਲ ਗਾਰੰਟੀ ਹੈ ਫਿਰ ਬਾਈ?
ਹਾਂਜੀ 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 ਹਾਂਜੀ
ਠੀਕ ਹੈ ਠੀਕ ਹੈ। ਤੁਸੀਂ ਇੱਕ ਕਹਿੰਦੇ ਸੀ ਨਾ ਮਰੀ ਬੈਟਰੀ ਵੀ ਸਟਾਰਟ ਕਰੂਗੀ ਜੇ ਡਾਊਨ ਹੋਵੇ।
ਹਾਂਜੀ ਹਾਂਜੀ, ਉਵੇਂ ਕਰ ਦਈਦੀ ਹੈ।
ਠੀਕ ਹੈ ਠੀਕ ਹੈ ਜੀ, ਠੀਕ ਹੈ ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਬਾਈ ਜੀ।
ਤੇ ਚਲੋ ਬਾਈ ਜੀ, ਧੰਨਵਾਦ ਤੁਹਾਡਾ। ਬਾਕੀ ਬੈਟਰੀ ਵਗੈਰਾ ਦੇਖ ਲਓ ਚਾਰਜਿੰਗ ਲਈ ਪਈਆਂ। ਬਾਕੀ ਬਾਈ ਜੀ ਦਾ ਨੰਬਰ ਤੁਹਾਨੂੰ ਦਿਖਾਉਣਾ ਮੈਂ। ਇਹਨਾਂ ਦੀ ਸ਼ਾਪ ਹੈਗੀ ਆ ਕੋਟਕਪੂਰਾ ਦੇ ਵਿੱਚ। ਆਹ ਨੰਬਰ ਆ ਭਰਾ ਦਾ। ਜੇ ਕਿਸੇ ਭਰਾ ਨੇ ਸੈਲਫ ਨੂੰ DI ਕਰਾਉਣਾ ਹੋਵੇ ਤਾਂ ਇਹਨਾਂ ਨਾਲ ਸੰਪਰਕ ਕਰ ਸਕਦਾ ਹੈਗਾ। ਚਲੋ ਬਾਕੀ ਆਪਣਾ ਜਿਹੜਾ ਨੋਇਡਾ ਤੋਂ ਖੁੱਲਿਆ ਵਾ ਸੀ ਸੋਨਾਲੀਕਾ, ਸੋ ਇਸ ਟਰੈਕਟਰ ਦਾ ਆਪਣਾ ਕੇਰਾਂ ਖੋਲ ਲਈ ਕਰੈਂਕ, ਕਿਉਂਕਿ ਇਹ ਕੰਮ ਆਪਣਾ ਖਰਾਬ ਤੋਂ ਹੋ ਕੇ ਆਇਆ ਸੀਗਾ। ਖਰਾਬ ਤੋਂ ਹੋਣ ਤੋਂ ਬਾਅਦ ਤੁਹਾਨੂੰ ਪਤਾ ਕਚਰੇ ਵਗੈਰਾ ਸਾਰਾ ਧੋ ਕੇ ਸਫਾਈ ਕਰਦੇ ਆ ਹੁਣ ਇਸ ਦੀ। ਤੇ ਸਫਾਈ ਕਰਨ ਤੋਂ ਬਾਅਦ ਆਪਾਂ ਇਹਨੂੰ ਕਰਾਂਗੇ ਅਟੈਚ ਬਲੌਕ ਦੇ ਨਾਲ। ਕੱਢ ਕੇ ਟੁਕੜੀਆਂ ਟੁਕੜੀਆਂ ਕੱਢ ਲਈਆਂ ਆਪਣੀਆਂ ਦੀਆਂ, ਸਾਰੀ ਕਰਦੇ ਆ ਕਰੈਂਕ ਦੀ ਸਫਾਈ ਲਿਆ ਕੇ ਮਿੱਟੀ ਦਾ ਤੇਲ।
ਬਾਕੀ ਆਪਾਂ ਅੱਜ ਬੰਪਰ ਪੇਂਟ ਕਰ ਰਹੇ ਹਾਂ ਇਹਦਾ, Swaraj ਟਰੈਕਟਰ ਦਾ, ਕਿਉਂਕਿ ਬੰਪਰ ਕੱਲਾ ਪੇਂਟ ਕਰਨ ਵਾਲਾ ਰਹਿ ਗਿਆ ਸੀ ਆਪਣਾ। ਸਾਰਾ ਪੇਂਟ ਵੱਜ ਰਿਹਾ ਆਪਣਾ ਬੰਪਰ ਤੇ। ਬਾਕੀ ਸੋਨਾਲੀਕਾ ਦੇ ਬਲੌਕ ਦੀ ਵੀ ਸਫਾਈ ਹੋ ਰਹੀ ਆ, ਕਿਉਂਕਿ ਜਰ ਵਗੈਰਾ ਵੇਖੋ ਸਾਰੀ ਆਪਾਂ ਕੱਢ ਰਹੇ ਆ। ਕੱਢ ਸਾਰੀ ਜਮਾ। ਹਾਂਜੀ, ਜੋ ਅੱਜ ਇੱਕ ਨਵਾਂ ਨੁਕਤਾ ਤੁਹਾਨੂੰ ਦੱਸਦੇ ਆ ਕਰੈਂਕ ਦਾ ਬੈਰਿੰਗ ਕੱਢਣ ਦਾ, ਕਿਉਂਕਿ ਤੁਸੀਂ ਪਹਿਲਾਂ ਬੈਰਿੰਗ ਜਿਹੜਾ ਕਰੈਂਕ ਆਉਂਦਾ ਲੀਰਾਂ ਨਾਲ ਕੱਢਦੇ ਹੁੰਦੇ ਸੀਗੇ, ਸੋ ਆਪਾਂ ਮੋਮਬੱਤੀ ਦੇ ਨਾਲ ਕੱਢਦੇ ਆ, ਕਿਉਂਕਿ ਸਾਡੇ ਨਾਲ ਰਹਿ ਕੇ ਤੁਸੀਂ ਨਵੇਂ ਨਵੇਂ ਤਰੀਕੇ ਹੀ ਸਿੱਖੋਗੇ। ਆਹ ਦੇਖੋ, ਮੋਮਬੱਤੀ ਨਾਲ ਕੱਢਦੇ ਆ ਆਪਾਂ ਬੈਰਿੰਗ ਨੂੰ। ਆਹ ਮੋਮਬੱਤੀ ਪੈ ਗਈ ਆਪਣੀ ਵਿੱਚ, ਤੇ ਮੋਮਬੱਤੀ ਪੈਣ ਤੋਂ ਬਾਅਦ ਤੇ ਆਹ ਦੇਖੋ ਬੈਰਿੰਗ ਆਉਂਦਾ ਨਾ ਬਾਹਰ। ਆਹ ਦੇਖੋ, ਆਹ ਦੇਖੋ, ਆਹ ਮੋਮਬੱਤੀ ਵੇਖੋ ਆ ਗਈ। ਚਲੋ ਵੀ ਬੈਰਿੰਗ ਆਪਣਾ ਨਿਕਲ ਗਿਆ। ਇਸ ਤੋਂ ਬਾਅਦ ਧੋਨੇ ਆ ਕਰੈਂਕ। ਇਧਰ ਦੇਣਾ ਸਾਈਡ ਤੇ। ਇਹ ਡਿੱਗਦੀ ਨਹੀਂ ਪਿਸਟਨ ਪੈਨ ਤੇ, ਸੋ ਆਪਾਂ ਇਹਨੂੰ ਰੇਗ ਮਾਰਨਾ ਹੋਰ ਕਰਦੇ ਆ ਫਰੀ। ਆ ਦੇਖੋ, ਆਪਾਂ ਡਿੱਗਦੀ ਕਰਾਂਗੇ ਪੈਨ। ਹੁਣ 320 ਨੰਬਰ ਪੇਪਰ ਨਾਲ ਆਪਾਂ ਕਰਦੇ ਆ, ਰਗੜਦੇ ਆ। ਚਲੋ, ਜੋ ਆਪਣਾ ਪਾਰਟਸ ਆ ਸੋਨਾਲੀਕਾ ਦਾ ਵਾਸ਼ ਹੋ ਚੁੱਕਿਆ ਗਾ ਸਾਰਾ, ਪਿਸਟਨ ਸਲੀਵ ਵਗੈਰਾ ਸਾਰੀ ਵਾਸ਼ ਹੋ ਗਈ ਆ। ਸੋ ਇਸ ਤੋਂ ਬਾਅਦ ਕੱਲ੍ਹ ਨੂੰ ਆਪਾਂ ਬਲਾਕ ਦੀ ਵਾਸ਼ ਕਰਾਂਗੇ। ਕੁਝ ਆਪਾਂ ਅੱਜ ਧੋਵਾਂਗੇ ਬਲਾਕ ਨੂੰ, ਬਾਕੀ ਦੇਖਦੇ ਹਾਂ ਕੱਲ੍ਹ ਨੂੰ ਜਾਂ ਤਾਂ ਫਿਟਿੰਗ ਕਰਾਂਗੇ ਇਹਦੀ ਬਲਾਕ ਦੀ, ਕਰੈਂਕ ਵਗੈਰਾ ਦੀ, ਤੇ ਬਾਕੀ ਕਲੱਚ ਵਗੈਰਾ ਦੀ ਫਿਟਿੰਗ ਕਰਾਂਗੇ। ਤੇ ਬਾਕੀ ਬਲਾਕ ਦੇਖਦੇ ਅੱਜ ਕੁਝ ਧੋਤਾ ਜਾਂਦਾ ਅੱਜ ਧੋਵਾਂਗੇ, ਤੇ ਬਾਕੀ ਇਹਨੂੰ ਕੱਲ੍ਹ ਧੋਵਾਂਗੇ।
ਚਲੋ ਅੱਜ ਦੀ ਵੀਡੀਓ ਦੀ ਕਰਦੇ ਸਮਾਪਤੀ ਆਪਾਂ ਇੱਥੇ ਹੀ, ਤੇ ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ। ਅਗਲੀ ਵਧੀਆ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਲਈ ਨੌਲੇਜ ਵਾਲੀ, ਤੇ ਬਾਕੀ ਇੰਜਨ ਦੀ ਫਿਟਿੰਗ ਤੁਹਾਨੂੰ ਦਿਖਾਵਾਂਗੇ ਅਗਲੇ ਪਾਰਟ ਦੇ ਵਿੱਚ, ਜੋ ਇਹਦਾ ਪਾਰਟ ਬਣ ਰਹੇ ਆਪਣੇ, ਜੋ ਪਾਰਟ ਆਪਣੇ ਪੈਂਡਿੰਗ ਪਏ ਆ ਇਹਦੇ। ਮੇਰੇ ਹਿਸਾਬ ਨਾਲ 6ਵਾਂ ਜਾਂ 7ਵਾਂ ਪਾਰਟ ਬਣੂਗਾ ਆਪਣਾ ਕੱਲ੍ਹ ਨੂੰ ਇੰਜਨ ਦੀ ਫਿਟਿੰਗ ਦਾ। ਤੇ ਉਦੋਂ ਤੱਕ ਧੰਨਵਾਦ, ਸਤਿ ਸ਼੍ਰੀ ਅਕਾਲ। ਤੇ ਬਾਕੀ ਜੋ 1 ਤਰੀਕ ਨੂੰ ਆਪਾਂ ਮੈਸੀ ਟਰੈਕਟਰ ਜੋ ਆਪਣਾ ਬਾਈ ਬਲਕਾਰ ਸਿੰਘ ਜੀ ਦਾ, ਤੇ ਸੋ ਉਹਨੂੰ ਪੇਂਟ ਜੌਬ ਕਰਨ ਲਈ ਲੱਗ ਪਾਂਗੇ। ਤੇ ਸਵਰਾਜ ਆਪਾਂ ਟਰੈਕਟਰ ਕੰਪਲੀਟ ਹੋ ਚੁੱਕਿਆ ਹੈਗਾ। ਧੰਨਵਾਦ, ਸਤਿ ਸ਼੍ਰੀ ਅਕਾਲ।